ਆ ਹੋਗਾ ਕੇ ਬਸ ਆ ਗਈ ਆ ਗਈ ਸਮਾਨ ਦਾ ਤਾਂ ਪੂਰਾ ਬੰਦੋਬਸਤ ਕਰ ਲਿਆ ਮੈਂ ਬਸ ਤੂੰ 10 ਮਿੰਟ ਖੜ ਹੁਣੇ ਆ ਗਈ ਫੇਰੇ ਟੜਕੇ ਨਿਕਲ ਜਾਂਦੀ ਆ ਆਠ ਨੇ ਵੱਢਦੀ ਆ ਘਰੇ ਪੂਰਾ ਸ਼ਰਮ ਨਹੀਂ ਮੰਦੀ ਆ ਜਾ ਆਪਾਂ ਕੀ ਕਰਨਾ ਹੈਗਾ ਬੋਲ ਜਿਹੜਾ ਕੋ ਚੱਕਰੂਗਾ ਪਰੂਗਾ ਆਪੇ ਲਾ ਆਦਾ ਕਿਵੇਂ ਜੱਗਿਆ ਓਏ ਵਧੀਆ ਬਾਈ ਹਾਂ ਕਰਮ ਨਾਲ ਮਾਲ ਬਾਬੇ ਜੀ ਬਾਈ ਯਾਰ ਮਾਲ ਕਰਤਾ ਰੋਲਾ ਲੱਗਦਾ ਹੂਈ ਹੈ ਨਾ ਓਏ ਹੋਈਆ ਹਾਂ ਓਈਆ ਹਾਂ ਮੇਰੀ ਗੱਲ ਸੁਣਾ ਮੇਰੇ ਮਾਲ ਚ ਕੀ ਹੋਇਆ ਇਹੋ ਜਿਹਾ ਸੀਗਾ ਤੂੰ ਮਤ ਮਗੋਣੋ ਛੱਡ ਗਿਆ ਯਾਰ ਓ ਪਤੰਦਰਾ ਤੂੰ ਪਤਾ ਨਹੀਂ ਕਿਹਾ ਦੇ ਦੇਣਾ ਚੱਕ ਕੇ ਹਾਂ ਕਰਤਾ ਰੂ ਦਾ ਮਾਲਣਾ ਇੱਕ ਨੰਬਰ ਹੁੰਦਾ ਇੱਕ ਨੰਬਰ ਜੇ ਤੂੰ ਵਧੀਆ ਦੇ ਦਿੰਗਾ ਤੇ ਥੋਲੇ ਲਿਆ ਕਰਾਂਗੇ ਮੈਂ ਤਾਂ ਸੱਟੋਗੇ ਲੱਗਦਾ ਯਾਰ ਹੈ ਹਾਂ ਬੜਾ ਬਿਲੀਆ ਹੈ ਹੋਰ ਭਾਈ ਉਹ ਠੀਕ ਠੀਕ ਕਿਵੇਂ ਆ ਕਿਉਂ ਭਰਾਵਾ ਆਪਦੀ ਜ਼ਿੰਦਗੀ ਖਰਾਬ ਕਰਦੇ ਆ ਕੋਈ ਯਾਰ ਜ਼ਿੰਦਗੀ ਮੇਰੀ ਗੱਲ ਸੁਣ ਹੁਣੇ ਨੂੰ ਤੈਨੂੰ ਜੇ ਆਪਾਂ ਕਿੰਨਾ ਸਮਝਾਇਆ ਯਾਰ ਮੈਂ ਕਿਹੜਾ ਨੂੰ ਲਾਉਣਾ ਹੈ ਇਹ ਤਾਂ ਗੱਲ ਹੈ ਦੀ ਵਿਚਾਰੇ ਦੀ ਹਾਂ ਨਾਲੇ ਆਪਦੀ ਜ਼ਿੰਦਗੀ ਖਰਾਬ ਕਰਦਾ ਕੇ ਨਾਲੇ ਆਪਦੇ ਜਵਾਬ ਦੇ ਦਊਗਾ ਓਏ ਭਰਾਵਾ ਜਟਾ ਬਿੰਦਾ ਮੈਂ ਤਾਂ ਨੂੰ ਰੋਕਣਾ ਆਇਆ ਸੀ ਤੈਨੂੰ ਮੇਰੇ ਬਾਰੇ ਪਤਾ ਹੀ ਐ ਹਾਂ ਹਾਂ ਬਈ ਐ ਆਪਾਂ ਤਾਂ ਜਿਵੇਂ ਸਾਫ਼ ਸੁਥਰੇ ਬੰਦੇ ਆ ਬਈ ਆਪਾਂ ਤਾਂ ਜੇ ਕੁਝ ਤਾ ਪੀਂਦਾ ਉਹਨੂੰ ਹਟਾਉਨੇ ਆ ਓ ਕਿਉਂ ਝੂਠ ਬੋਲਦਾ ਬਜ਼ੰਦਰਾ ਓ ਤੂੰ ਜਾ ਜਾ ਏ ਬਕਾਇੀ ਮਰੀਂਦਾ ਯਾਰ ਕੀ ਗੁਰਮੁਖ ਨੂੰ ਆਏ ਹਾਂ ਜਾ ਜਾ ਮੇਰੀ ਗੱਲ ਸੁਣ ਓਏ ਤੂੰ ਵੀ ਇਹਦੇ ਪਰਦੇ ਚ ਜਗਦਾ ਏ ਯਾਰ ਇੱਕ ਤਾਂ ਮੈਂ ਤੈਨੂੰ ਤੇਰੀ ਧੋੜ ਲੱਗੇ ਤੈਨੂੰ ਸਮਾਨ ਦਿੰਦਾ ਉਹ ਵੀ ਆਦਰਸਦਾਰ ਹੈ ਜੋ ਮੁੰਡੇ ਕੋਲੇ ਗੱਲ ਕਰਤੇ ਸਾਰੇ ਪਿੰਡ ਦੀ ਗੱਲ ਪਾੜਾ ਦਊਗਾ ਉਹ ਓਏ ਫੇਰ ਮੇਰਾ ਕੋਈ ਚੱਕਰ ਨਹੀਂ ਤੇ ਨੂ ਦੀ ਆਵਦੀ ਇੱਜ਼ਤ ਦੀ ਪੈ। ਉਹ ਯਾਰ ਤੂੰ ਪਲਾਵ ਮਾਰ। ਠੀਕ ਹੈ ਮੈਂ ਤਾਂ ਤੇਤੋਂ ਪੰਜ ਸੱਤ ਪਾਸੇ ਚੰਗਾ ਲੋੜੀ। ਉਹ ਨਹੀਂ ਨਹੀਂ ਲੋੜ ਹੀ ਨਹੀਂ ਯਾਰ। ਨਾ ਮੈਂ ਤਾਂ ਸਮਾਨ ਮੰਗੀ ਕਰਤਾ ਤਾਂ ਸਮਾਨ ਲੈ ਲਈ। ਨਾ ਨਾ ਵੀਰ ਉਹ ਜਾ ਜਾ। ਉਹ ਗੱਲ ਸੁਣ ਲਾ। ਉਹ ਯਾਰ ਗੁੱਸਾ। ਹੈਲੋ। ਹਾਂ ਗਰਾਰੀ ਕਿਵੇਂ ਐ? ਕੀ ਵਧੀਆ ਹੋ ਠੀਕ ਹੈ ਅਸਤਰਾ ਮੈਂ ਤਾਂ ਠੀਕ ਆ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੇ ਮੇਰੇ ਕੋਲ ਤਾਂ ਮਾਲ ਥੋੜਾ ਰਹਿ ਗਿਆ ਤੇ ਤੂੰ ਫੜਾ ਕੇ ਨਾ ਗਿਆ ਨਾ ਜੀ ਮੇਰੇ ਕੋਲ ਤਾਂ ਤੂੰ ਲਾਲਾ ਵੀ ਤਿੰਨ ਕਿਤੋਲੇ ਹੋਣਗੇ ਕਿੰਨੇ ਤੋਲੇ ਹੈਗੇ ਆ ਪੈਸੇ ਵੀ ਇਧਰ ਆਪਣ ਨੂੰ ਬਹੁਤ ਲੋੜ ਹੈ ਗੱਡੀ ਦੀ ਕਿਸ਼ਤ ਭਰਨੀ ਹੈ ਫਲੈਅਰ ਦੀ ਕਿਸ਼ਤ ਭਰਨੀ ਹੈ ਔਕਿ ਜੋਖਾ ਨੀ ਫੀਸ ਭਰਨੀ ਹੈ ਭੇਜੋ ਕਿ ਮੈਨੂੰ ਘੱਟੋ ਘੱਟ 2 ਮਹੀਨੇ ਦੇ ਵਿੱਚ 2 ਲੱਖ ਰੁਪਏ ਠੀਕ ਹੈ ਮੈਂ ਤਾਂ ਤੈਨੂੰ ਐਂ ਕਿਹਾ ਸੀ ਮੈਨੂੰ ਮਾਲ ਫੜਾ ਜਾ ਜਿੰਨਾ ਮਰਜੀ ਮੈਂ ਤਾਂ ਸਾਰੇ ਦਾ ਸਾਰਾ ਦੇ ਦੂੰਗੀ ਤੂੰ ਬਸ ਮਾਲ ਲਿਆ ਕੇ ਦੇਣ ਵਾਲਾ ਬਣ ਹੁਣ ਮਾਲ ਮੈਂ ਕਿਵੇਂ ਲੈ ਕੇ ਆਵਾਂ ਮਾਲ ਤਾਂ ਮਗਾਇਆ ਯਾਰ ਹੁਣ ਕੰਮ ਜਾ ਫੜਾਇਆ ਇੱਕ ਟੈਟ ਹੋਇਆ ਪੀਏ ਕੱਲ ਆਪਣੀ ਇੱਕ ਗੱਡੀ ਫੜੀ ਗਈ ਮੁੰਡੇ ਦੀ ਨਾਲ ਤੇ ਦੀ ਅੱਛਾ ਤੇ ਹੁਣ ਕੀ ਕਰੇ ਐ ਵੀ ਗੱਲ ਉੱਧ ਦੀ ਉੱਧ ਦੀ ਸੁਣੀ ਐ ਵੀ ਬੂਤਾਂ ਤੇ ਕਰਤਾਰੋਂ ਇਕੱਠੇ ਕੰਮ ਕਰਦੇ ਆ ਸੌ ਹਾਂ ਸੌ ਲੱਗੀ ਮੈਂ ਤਾਂ ਤੈਨੂੰ ਇਹ ਕਹਿਣਾ ਐ ਵੀ ਤੂੰ ਕੋਸ਼ਕ ਦੇ ਨਾਲੋਂ ਪਾਸਾ ਦੇ ਪਾਸਾਗਰ ਮਤੋਂ ਤੇ ਸ਼ੱਕ ਨਾ ਹੋਵੇ ਠੀਕ ਹੈ ਨਾ ਗੱਲ ਸੁਣ ਮੇਰੀ ਮੈਂ ਤਾਂ ਤਾਂ ਹੀ ਕਰਕੇ ਕਿਸੇ ਕੋਲੇ ਨਹੀਂ ਜਾਂਦੀ ਨਾ ਮੈਂ ਘਰੋਂ ਬਾਹਰ ਨਿਕਲਦੀ ਆ ਮੈਂ ਤਾਂ ਕੱਲਾ ਮਾਲ ਦੇ ਵਾਸਤੇ ਬਾਹਰ ਨਿਕਲਦੀ ਆ ਘਰੋਂ ਹਾਂ ਤੈਨੂੰ ਤਾਂ ਹੀ ਕਹਨੀ ਆ ਵੀ ਮੈਨੂੰ ਘਰੇ ਪਹੁੰਚਦਾ ਕਰਦੀ ਮਾਲ ਨਾਲੇ ਰਹੀ ਗੱਲ ਮੁੰਡੇ ਤਾਂ ਸਾਰੇ ਪਿੰਡ ਦੇ ਲਾ ਰੱਖੇ ਆ ਮੈਂ ਵੇ ਤੇਰੀ ਆਵਾਜ਼ ਆਉਣੋਂ ਹਟ ਗਈ ਸੀ ਹਾਂ ਹਾਂ ਰੋੜ ਜਣੇ ਦੇ ਫੋਨ ਨੂੰ ਪਤਾ ਨਹੀਂ ਕੀ ਹੋਇਆ ਕੱਟ ਗਿਆ ਜਰਾ ਫੋਨ ਕੱਟਿਆ ਗਿਆ ਦੁਬਾਰਾ ਲਾਉਣੀ ਆ ਲੱਗਦਾ ਹੈ 21 ਵਾਲਾ ਡਾਇਲ ਕਿਤਾ ਕੀ ਹੋ ਗਿਆ ਸੀ ਵੇ ਫੋਨ ਕੱਟਦਾ ਸੀ ਓ ਮੈਂ ਨਹੀਂ ਕੱਟਿਆ ਸੀ ਰੇਂਜ ਦੀ ਪ੍ਰੋਬਲਮ ਹੈ ਕਰਤਾ ਓ ਮੇਰੀ ਗੱਲ ਸੁਣਾ ਪਿੰਡ ਦੇ ਵਿੱਚ ਫਾਇਆ ਤੂੰ ਆਵਾ ਜਾਣਾ ਕਰਦੇ ਬੰਦ ਤੇ ਪਿੰਡ ਦੀਆਂ ਬੁੜੀਆਂ ਨੂੰ ਕੋਲੇ ਫੜਾਉਣਾ ਬੰਦ ਕਰਕੇ ਮੈਂ ਮੈਂ ਤਾਂ ਕਿਸੇ ਕੋਲੇ ਨਹੀਂ ਪੈਂਦੀ ਨਾ ਮੈਂ ਬਠਾਵਾ ਮੈਂ ਤਾਂ ਦਿਖਾਏ ਕਹਿੰਦੀ ਆ ਕਿ ਤੂੰ ਬਸ ਮੇਰੇ ਕੋਲ ਸਮਾਨ ਪਹੁੰਚਦਾ ਕਰ ਦੇ ਮੈਂ ਨਵੇਂ ਮੁੱਡੇ ਲਾਏ ਆ 4-5 ਓ ਉਹ ਤਾਂ ਠੀਕ ਹੈ ਨਵੇਂ ਲਾਏ ਆ ਪਰ ਕਿਉਂਕਿ ਅਸੀਂ ਤਾਂ ਚੁਗਲੀ ਕੀਤੀ ਆ ਨਾ ਉਹ ਪਿੰਡ ਦੇ ਵਿੱਚ ਪੁਲਿਸ ਵਾਲੇ 2-3 ਛਾਪੇ ਮਾਰ ਗਏ ਕਹਿੰਦੇ ਵੀ ਤੁਹਾਡੇ ਪਿੰਡ 'ਚ ਕੋਈ ਚਿੱਟਾ ਵੇਚਦਾ ਹੈ। ਚਲੋ ਕੋਈ ਨਹੀਂ ਹੁਣ ਮੈਂ ਗੌਰ ਰੱਖੂਗੀ ਇਸ ਬਾਰੇ। ਉਹਦਾ ਪਤਾ ਕੀ ਹੈ? ਓਏ ਮੈਂ ਤੈਨੂੰ ਆ ਚਿੱਟੇ ਕੱਪੜੇ ਪਾ ਕੇ ਸਮਾਜ ਸੇਵੀ ਦਾ ਕੰਮ ਕਰੀ ਜਾਂਦਾ। ਉਹ ਲੋਕਾਂ ਨੂੰ ਆਏ ਆ ਸਮਾਜ ਸੇਵੀ ਆ। ਪਰ ਸਾਲਾ ਇਹ ਨਹੀਂ ਪਤਾ ਨਾ ਕਿ ਸਮਾਜ ਸੇਵੀ ਹੈ। ਕਿ ਲੋਕਾਂ ਦਾ ਲੋਕਾਂ ਦੇ ਘਰ ਪਟਣ ਵਾਲਾ ਬੰਦਾ ਹੀ ਇਹ ਹੈ। ਸੁਣ ਲੋਕਾਂ ਨੂੰ ਕੀ ਪਤਾ ਹੈ? ਜੇ ਸਰਕਾਰਾਂ ਚਾਹੁੰਦੀਆਂ ਉਹਨਾਂ ਚਿੱਟਾ ਬੰਦ ਹੋ ਜੇ ਤਾਂ ਹੀ ਹੋਊਗਾ। ਸਰਕਾਰ ਤਾਂ ਆਪ ਚਾਹੁੰਦੀ ਨਹੀਂ ਕਿ ਚਿੱਟਾ ਵਿਕੇ। ਕਾगज ਨੌਜਵਾਨੀ ਖਤਮ ਹੋਵੇ। ਕੋਈ ਆਪਾਂ ਨੌਜਵਾਨੀ ਤਾਂ ਕੀ ਲੈਣਾ ਹੈ? ਹੈ? ਤੂੰ ਰਾਜ ਕਰਦੀਆਂ ਰਾਜ। ਤੇ ਜੇ ਤੂੰ ਮੇਰੇ ਨਾਲ ਰਲ ਕੇ ਨਾ ਕੰਮ ਕਰੇਂਗੀ ਨਾ, ਤੇ ਨਾ ਤਾਂ ਤੂੰ ਕੁਝ ਕਰ ਸਕਦੀ ਹੈਂ ਤੇ ਨਾ ਮੈਂ ਕੁਝ ਕਰ ਸਕਦਾ। ਠੀਕ ਹੈ? ਵੱਧ ਤੋਂ ਵੱਧ ਹੁਣ ਤੋਂ ਮੁੰਡੇ ਦਾ ਪੱਟ ਲੈ, ਵੱਧ ਤੋਂ ਵੱਧ ਕੁੜੀਆਂ ਨੂੰ ਹੋਰ ਕਾਲਜ ਵਾਲੀਆਂ ਕੁੜੀਆਂ ਜਿਹੜੀਆਂ ਹੈਗੇ ਨਾ, ਜabb ਠੰਡੇ ਰਹਿੰਦੀਆਂ ਐ ਜੀਤ ਰੋਡ ਤੇ। ਵੱਧ ਤੋਂ ਵੱਧ ਉਹਨਾਂ ਕੁੜੀਆਂ ਨੂੰ ਆਪਾਂ ਪੱਟਣ ਦੀ ਕੋਸ਼ਿਸ਼ ਕਰੀਏ। ਜਿੰਨਾ ਕੰਮ ਆਪਣੇ ਕੋਲੇ ਆਊਗਾ, ਉੰਨੀ ਆਪਣੀ ਕਮਾਈ ਹੋਊਗੀ। ਸਮਝ ਗਈ ਹੈ ਨਾ? ਨਰੰਗੀ ਕਰੇ ਮੈਂ ਕਿਸੇ ਨੂੰ ਨਾ ਜਾਵਾਂ ਤਾਂ ਕਿਸੇ ਕੋਲੇ ਆਉਂਦਾ ਚੱਲ ਤੂੰ ਮੈਂ ਕਰਦਾ ਉਹ ਫੋਨ ਕੱਟ ਮੈਂ ਐਮਐਲਏ ਨੂੰ 8-10 ਲੱਖ ਰੁਪਏ ਦੀ ਦਿੰਨਾ ਹੈਗਾ ਮਤਲਬ ਗੱਲਬਾਤ ਕਰਦਾ ਉਹ ਨਾਲ ਵੀ ਭਾਈ ਤੈਨੂੰ ਅਸੀਂ ਪੈਸੇ ਦੇ ਦੇਵਾਂਗੇ ਤੇ ਸਾਡਾ ਕੰਮ ਨਹੀਂ ਮੰਨਣਾ ਚਾਹੀਦਾ ਤੇ ਬਾਕੀ ਮੈਨੂੰ ਇਹ ਦੱਸ ਉਹ ਵੀ ਐਸਐਚਓ ਆਪਣੇ ਤੋਂ 50000 ਰੁਪਏ ਮੰਗਦਾ ਸੀ ਹਫਤਾ ਕਿਵੇਂ ਕਰੀਗੇ ਭਈ ਮarre ਤੇਰੇ ਕੋਲ ਮarre ਮੋٹے ਪੈਸੇ ਹੈਗੇ ਕਿ ਨਹੀਂ ਬਸ 10000 ਦੇ ਦੂਗਾ ਮਤਲਬ ਚੱਲ 10000 ਤੂੰ ਕਰ ਦੇ 40000 ਮੈਂ ਕਰ ਦਿੰਦਾ 50000 ਰੁਪਏ ਮੈਂ ਦੇ ਕੇ ਪਤਾ ਮੱਥਾ ਟੇਕਾਂਗੇ ਨਾ ਨਾ ਦੇਵਾਂਗੇ ਠੀਕ ਹੈ ਨਾ ਚਲ ਚੰਗਾ ਹਾਂ ਚਲ ਠੀਕ ਹੈ ਠੀਕ ਹੈ ਠੰਡਿਆਰ ਨੂੰ ਫੋਨ ਕਰ ਦੇ ਠੀਕ ਹੈ ਪਹੁੰਚਣਾ ਕਰਦੀ ਮਾਲ ਉਹ ਮੈਂ ਕਰ ਦੂੰਗਾ ਕਰ ਦਿੰਦਾ ਠੀਕ ਹੈ ਭਾਈ ਜ ਮੇਰੇ ਸਾਦੇ ਨੂੰ ਨਾ ਮੈਂ ਸੱਚ ਨੂੰ ਫੋਨ ਲਾਈ ਦਿੱਗੇ ਹਾਂ ਜਨਾਬ ਤੁਸੀਂ ਗੱਲ ਜੀ ਹਾਂ ਜਨਾਬ ਹਾਂਜੀ ਹਾਂਜੀ ਬੂਟਾ ਬੋਲਦਾ ਜਨਾਬ ਮਰਜੀ ਹੈ ਤੁਹਾਡੀ ਹੁਣ ਤੁਸੀਂ ਬੰਦੇ ਭੇਜ ਕੇ ਗੇੜੇ ਮਰਵਾਉਂਗੇ ਓਏ ਕੋਈ ਚੱਕਰੀ ਨਹੀਂ ਜੀ ਤੁਸੀਂ ਪੈਸੇ ਦੀ ਕੀ ਗੱਲ ਕਰਦੇ ਹੋ ਪੈਸੇ ਤੁਹਾਡੇ ਕੋਲੇ ਸ਼ਾਮ ਤੱਕ ਪਹੁੰਚਦੇ ਹੋਣਗੇ ਠੀਕ ਹੈ ਕਰਤਾ ਨਹੀਂ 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 ਇਹ ਕਰਤਾਰੋ ਆਪਣੀ ਆਪ ਦੀ ਹੈ ਜੀ ਉਹ ਕੋੜਾ ਬਗਾਨੀਆਂ ਕੋਈ ਹਾਂ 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 ਬਸ ਦੇਖੋ ਜੀ ਜੇ ਕਰਤਾਰੋ ਦਾ ਘਰ ਚਾਰ ਪੈਸੇ ਆਵਣਗੇ ਜਾਂ ਮੇਰੇ ਕੋਲੇ ਆਉਣਗੇ ਤਾਂ ਤੁਹਾਡੀ ਥੋੜੀ ਜੇਬ ਤਾਂ ਫੇਰੀ-ਪਰੀ ਹੋਊਗੀ ਨਾ ਸਾਡੇ ਬਾਰੇ ਮਾੜਾ-ਮੋਟਾ ਸੋਚੋ ਤੇ ਅਸੀਂ ਤੁਹਾਡੇ ਨਾਲ ਕੋਈ ਗੱਲ ਨਹੀਂ ਤੁਹਾਨੂੰ 50000 ਰੁਪਏ ਅਸੀਂ ਪਹੁੰਚਦਾ ਕਰ ਦਾਂਗੇ ਨਹੀਂ ਮੈਂ ਨਹੀਂ ਹੁੰਦਾ ਜੀ ਆਪਣਾ ਬੰਦਾ ਆਊਗਾ ਠੀਕ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਜੀ ਠੀਕ ਹੈ ਜਨਾਬ ਓਕੇ ਜੀ ਇੱਕ ਗੰਬੀਰੇ ਸਾਰੇ ਨੂੰ ਇਹਨਾਂ ਨੂੰ ਮਾਸ ਦੀ ਬੋਠੀ ਬੋਣੀ ਪਏ ਇਹ ਕਿਹੜਾ ਘਟ ਹੈ ਬੜੀ ਆ ਵੀਰਾਂ ਬਈ ਬਾਈ ਬਹੁਤ ਬੜੀ ਗੱਲ ਹੋਈ ਹੋਰ ਬਈ ਬਹੁਤ ਮਾੜੀ ਗੱਲ ਹੋਈ ਯਾਰ ਇਹਨੂੰ ਮੈਂ ਬਹੁਤ ਸਮਝਾਇਆ ਸੀਗਾ ਪਰ ਕੰਜਰ ਦਾ ਸਮਝਾ ਨਹੀਂ ਕੱਲਾ ਕੱਲਾ ਕਹਿ ਰਿਹਾ ਸੀਗਾ ਹੋਇਆ ਗਿਆ ਨੂੰ ਬਈ ਯਾਰ ਇਹ ਚਿੱਟੇ ਨਾ ਮਰਿਆ ਵਡੋ ਜਨਾਬਾਈ ਓਹੋ ਹੋ ਹੋਰ ਇਹਨੂੰ ਮੈਂ ਬਹੁਤ ਸਮਝਾਇਆ ਸੀ ਪਰ ਸਮਝਿਆ ਨਹੀਂ ਇਹ ਉਦਨ ਲਈ ਜਾਂਦਾ ਸੀਗਾ। ਓਹੋ। ਸਮਝਦੇ ਨੇ ਮੈਨੂੰ ਦਵਲਤਾ ਕਹਿੰਦਾ ਜਾ ਵੜੋ। ਉਹ ਤੇ ਗਿਆ ਓਥੇ। ਉਹ ਤੇ ਗਿਆ ਭਾਈ। ਨਹੀਂ ਭਾਈ ਮਾੜੀ ਮਾੜੀ ਗੱਲ ਹੋ ਗਈ ਯਾਰ। ਮਾੜੀ ਵਰਗੀ ਪਾਣੀ ਭਾਈ। ਓਏ ਮੈਂ ਜਾਗੀ ਨੂੰ ਮੜਾਉਂਗਾ ਓਏ ਮੈਨੂੰ ਤੁਝ ਜਿਹੀ ਯਾਰ ਸੀ ਭਾਈ। ਓ ਤੋ ਅ ਤੂੰ ਬੋਲਣਾ ਕਰੇ ਬਾਈ ਓਏ ਜਿੱਤੇ ਨੇ ਕਿੰਨੇ ਘਰ ਫਟਦੇ ਉਹ ਜਿੱਤੇ ਆਦੇ ਪੰਜਾਬ ਦੇ ਜਣਾ ਜਿਹਾ ਜਿਹਾ ਬਹਿ ਗਏ ਬਹੁਤ ਸਮਝ ਆਇਆ ਸੀ ਬਾਈ ਇਹਨੂੰ ਮੈਂ ਪਰ ਨਹੀਂ ਸਮਝਿਆ। ਭਾਈ ਮੈਂ ਵੀ ਬਹੁਤ ਸਮਝਾਇਆ ਸੀ ਭਾਈ ਟਣਾ ਨਾ ਵੀ ਅਗਰ ਟਣਾ ਨਾ ਵੀ ਅਗਰ ਭਾਈ ਮੈਂ ਇਹਨੂੰ ਉਦਨ ਹੀ ਕਿਹਾ ਸੀ ਮੈਂ ਕਿਉਂ ਜਵਾਕ ਰੋਲਣੇ ਆ। ਇਹ ਕਹਿੰਦਾ ਭਾਈ ਸੋਨੂ ਕੀ ਪਤਾ ਇਹਦੇ ਬਾਰੇ। ਉਹ ਭਾਈ ਆਇਆ ਕਰ। ਜਾ ਕੇ ਤੂੰ ਨਾਲ ਇਹ ਘਰੇ ਦਾ ਇੱਕ ਘਰ ਦੇ ਨਾਲ ਬਲਾਗ ਲੈ ਆਉਂਦੀ ਮੈਂ ਆਹ ਉਹਦਾ ਭਾਈ। ਠੀਕ ਹੈ ਭਾਈ। ਹੈ? ਠੀਕ ਹੈ ਭਾਈ ਮੈਂ ਜਾਣਾ ਚੱਲਦਾ। ਵੀਰਵਾਰ ਕੀ ਦੁਆਇਆ ਕਰ। ਇਹਦੀ ਮਾਂ ਨੂੰ ਇੱਕ ਦਮ ਦੱਸ ਹੀ ਜਾ ਕੇ ਹੈ ਤੇ ਹੌਲੀ ਹੌਲੀ ਦੱਸਦੀ ਭਾਈ। ਠੀਕ ਹੈ ਭਾਈ ਕੋਈ ਗੱਲ ਨਹੀਂ ਭਾਈ। ਆਹ ਕਿ ਜਾ ਕੇ ਦੱਸ ਕਰ ਵੀਰਵਾਰ ਦੀ ਜਿੱਤੀ ਕਰ ਰਿਹਾ। ਉਹ ਸੜਾ ਕੋਈ ਕੱਲ ਨੂੰ ਮਰਦਾ ਅੱਜ ਮਰੇ ਸਾੜੀ ਦਾ ਜੇਬ ਗਰਮ ਹੋਣੀ ਚਾਹੀਦੀ ਐ ਓਏ ਨਾਲੇ ਸਾੜੀ ਤੇ ਨਾ ਕਦੀ ਯਾਰੀ ਸੀ ਓਏ ਸਾਨੂੰ ਤਾਂ 100 ਡਰਾਮੇ ਕਰਨੇ ਪੈਂਦੇ ਆ ਜਿੱਤੇ ਕੱਪੜੇ ਪਾ ਕੇ ਜਿੰਨਾ ਚਿਰ ਕਰਤਾਰ ਹੋਣਾ ਚਾਹੇ ਕਰਤਾਰੂ ਦੀ ਤਾਂ ਕੋਈ ਖਵਾਵੰਨੀ ਨਹੀਂ ਦੇਖ ਸਕਦਾ ਲੈ ਵੇ ਬੁੱਟਿਆ ਕਦੋਂ ਦੀ ਟਿੱਕੀ ਜਾਨੀਏ ਤੈਨੂੰ ਤੈਨੂੰ ਕਿੰਨੇ ਵਾਰੀ ਕਹਤਾ ਵੀ ਸਮਾਨ ਮੇਰੇ ਕੋਲ ਟਾਈਮ ਨਾ ਪਹੁੰਚਾ ਦਿਆ ਕਰ ਕਰਤਾਰੋ ਮੀਰੀ ਸੁਣ ਲੈ ਗੱਲ ਆਹ ਸਮਾਨ ਮੈਂ ਲਾਸਟ ਵਾਰੀ ਦੇ ਦੇ ਤੈਨੂੰ ਤੇ ਏਦੂ ਮੁੜ ਕੇ ਆਪਣਾ ਇਹ ਕੰਮ ਤੋਂ ਪਾਸਾ ਹੈ ਆ ਇਧਰ ਚਾਹ ਕੇ ਬੋਲ ਕੀ ਕਿਹਾ ਕੋ ਯਾਰ ਉਹ ਆਪਣੇ ਬੰਦੇ ਦਾ ਜੱਗ ਨਹੀਂ ਸੀਗਾ ਉਹਦੀ ਚਿੱਟੇ ਨਾਲ ਅੱਜ ਮੌਤ ਹੋ ਗਈ ਇਕੱਲਾ ਘੇਰਾ ਮੁੰਡਾ ਸੀ ਦੋ ਉਹਦੇ ਜਵਾਕ ਹੈ ਮੈਨੂੰ ਇਹ ਲੱਗਿਆ ਵੀ ਆਪਾਂ ਲੋਕਾਂ ਦੇ ਘਰ ਖਰਾਬ ਕਰ ਰਹੇ ਹਾਂ ਮੇਰੀ ਗੱਲ ਸੁਣ ਲੈ ਇੱਕ ਬੁਟਿਆ ਕੰਨ ਖੋਲ ਕੇ ਇਸ ਕੰਮ ਤੇ ਲਾਇਆ ਤੂੰ ਸੀ ਮੈਨੂੰ ਪਰ ਹਟੇਂਗਾ ਨਾ ਤੂੰ ਮੇਰੀ ਮਰਜ਼ੀ ਨਾਲ ਸੁਣਦੀ ਏ ਤੈਨੂੰ ਨਹੀਂ ਤੇਰੀ ਮਰਜ਼ੀ ਥੋੜੀ ਜਿਹੀ ਲਊ ਮੇਰੀ ਮਰਜ਼ੀ ਏ ਮੈਂ ਨਹੀਂ ਨਹੀਂ ਕੰਮ ਕਰਦਾ ਬਸ ਨਹੀਂ ਕਰਦਾ ਚੱਲ ਫਿਰ ਹਟ ਕੇ ਵੇਖ ਲੈ ਮੇਰਾ ਫੋਨ ਕਿੱਥੇ ਆ ਇੱਕ ਮਿੰਟ ਹੁਣੇ ਦਿੰਨੀ ਹੈ ਤੈਨੂੰ ਇਸ ਚੀਜ਼ ਦਾ ਜਵਾਬ ਆ ਦੇਖੀ ਬਸ ਇਹ ਜਿਹੇ ਦੋ ਤਿੰਨ ਵੀਡੀਓ ਮੇਰੇ ਕੋਲ ਹੋਰ ਨੇ ਤੇਰੀਆਂ ਸਮਾਨ ਲੈਂਦੇ ਦੀਆਂ ਤੇ ਫੜਾਉਂਦੇ ਦੀਆਂ ਨਾ ਤੂੰ ਮੈਨੂੰ ਬਲੈਕਮੇਲ ਬਲੈਕਮੇਲ ਕਰੇਂਗੀ ਹੋ اچھا ਤੂੰ ਜਿਹੜੇ ਦਲਦਲ 'ਚ ਮੈਨੂੰ ਫਸਾਇਆ ਹੈ ਉਸ ਤੋਂ ਤੈਨੂੰ ਮੈਂ ਇਹਨਾਂ ਸੌਖਾ ਨਿਕਲਣ ਦੇ ਦਿਆਂ ਜੇ ਮੈਂ ਡੁੱਬੂਗੀ ਨਾ ਤਾਂ ਤੈਨੂੰ ਨਾਲ ਲੈ ਕੇ ਡੁੱਬੂਗੀ ਕਰਤਾਰੋ ਰੌਲਾ ਹੌਲੀ ਪਾ ਜੇ ਕਿਸ ਨੂੰ ਪਤਾ ਲੱਗ ਗਿਆ ਨਾ ਉਹ ਨਾਲੇ ਤੈਨੂੰ ਜੇਲ੍ਹ ਪੱਕੀ ਐ ਤੇ ਨਾਲੇ ਜੇਲ੍ਹ ਮੈਨੂੰ ਪੱਕੀ ਐ ਉਹ ਰੱਬ ਦਾ ਵਾਸਤਾ ਜਿਵੇਂ ਤੂੰ ਕਹਿੰਦੀ ਹਾਂ ਯਾਰ ਇਹ ਕੰਜਰ ਦਾ ਇੱਥੇ ਕਿਵੇਂ ਬੈਠਾਗਾ ਉੱਥੇ ਦਾ ਮੁੱਕੀ ਜਾਂਦਾ ਸੀ ਯਾਰ ਇਹਦੇ ਤਾਂ ਦੋ ਚਿਹਰੇ ਲੱਗਦੇ ਮੈਨੂੰ ਯਾਰ ਉੱਥੇ ਕਿਵੇਂ ਸੀ ਇੱਥੇ ਕਿਵੇਂ ਯਾਰ ਸਸਤੀ ਕਮ ਜੀ ਸਸਤੀ ਗੱਲ ਬੀ ਸਸਤੀ ਗੱਲ ਸਸਤੀ ਗੱਲ ਕਿਵੇਂ ਆਉਣਾ ਹੋਇਆ ਠੀਕ ਹੈ ਜੀ ਬੜੀ ਦੁੱਖ ਦੀ ਗੱਲ ਆਉਣੀ ਚਿੱਟੇ ਨਾਲ ਮੌਤ ਹੋ ਗਈ ਆਪਣੀ ਓਹੋ ਦੇਖ ਦਿਓਰਾ ਆਪਣੇ ਪਿੰਡ ਦੇ ਲੋਕਾਂ ਦਾ ਤਾਂ ਆਵਾਯੂਤ ਹੋਇਆ ਪਿਆ ਹੁਣ ਮੈਂ ਗਰਾਰੀ ਜੀ ਨਾਲ ਇੰਗ ਗੱਲਾਂ ਕਰੀ ਜਾਂਦੀ ਸੀ ਇਹ ਮੈਨੂੰ ਦੱਸਦੇ ਸੀ ਕਹਿੰਦੇ ਉਹ ਜੱਗੇ ਦੀ ਮੌਤ ਹੋਗੀ ਕਿ ਆ ਭਾਈ ਲੋਕ ਕਿਹੜਾ ਹਟ ਤੇ ਚਿੱਟਾ ਖਾਣੋਂ ਜਾਂ ਪੀਣੋਂ ਪੂਰੀ ਗੱਲ ਤਾਂ ਸੁਣ ਲੋ ਭਬੀ ਆਪਣੇ ਸੱਤੇ ਦੀ ਮੌਤ ਹੋਈ ਏ ਚਿੱਟੇ ਨੇ ਸੱਤੇ ਦੀ ਹਾਂ ਮੈਂ ਉਹਨੂੰ ਕਈ ਵਾਰੀ ਵੇਖਿਆ ਸੀ ਚਿੱਟਾ ਲਾਉਂਦੇ ਨੇ ਉਹਨੂੰ ਬਹਿਮ ਪਿਆ ਹੋਊਗਾ ਸੱਤੇ ਤਾਂ ਹੁਣੇ ਗਿਆ ਇੱਥੋਂ ਨਹੀਂ ਉਹਨੂੰ ਮੈਂ ਪਹਿਲਾਂ ਵੀ ਬਹੁਤ ਵਾਰੀ ਵੇਖਿਆ ਸੀ ਸਮਝਾਇਆ ਵੀ ਜ਼ਿਪਾਰੋ ਸਮਝਿਆ ਨਹੀਂਗਾ ਬਸ ਮੈਨੂੰ ਕਹਿੰਦਾ ਸੀ ਘਰੇ ਨਾ ਦੱਸੀ ਚਾਚਾ ਮੈਂ ਗਾਂਹ ਨੂੰ ਨਹੀਂ ਲਾਉਂਦਾ ਮੈਂ ਕਿਹਾ ਚੱਲ ਕੋਈ ਨਹੀਂ ਹਟ ਜਾਊਗਾ ਪਰ ਉਹ ਨਹੀਂ ਹਟਿਆ ਛੋੜੇ ਭਾਈ ਜਾ ਤੁਸੀਂ ਧੰਨਵਾਦ ਤੇਰਾ ਬੁੱਟਿਆ ਜੇ ਤੂੰ ਮੈਨੂੰ ਗਲਤ ਰਾਹ ਪਾਇਆ ਨਾ ਤਾਂ ਮੈਂ ਇਸ ਦਲਦਲ ਵਿੱਚ ਉਤਰੀ ਮੈਨੂੰ ਲੱਗਦਾ ਮੈਂ ਲੋਕਾਂ ਵਾਸਤੇ ਮਾਰਾ ਕਰਦੀ ਸੀ ਤੇ ਮੇਰਾ ਆਪ ਦਾ ਘਰ ਪਟਿਆ ਗਿਆ ਸਾਰਾ ਕੁਸਤੇ ਰਖੜਖੋਲੇ